ਬਟੇ ਕੁਆਲਟੀ ਹੈ ਨਾ ਯਾਰ ਸੁਖਨਾ ਲਾ ਦੇ ਨਾ ਭਲਾ ਸੁਖਨਾ ਦੇਣ ਨੂੰ ਭਲਾ ਇੱਥੇ ਟੈਕੀਏ ਸਰ ਪਲੀਜ਼ ਬੈਠੀ ਦਿਓ ਸੁਖਨਾ ਸੁਖਨਾ ਲਾ ਦੇ ਇੰਦਰ ਫੋਟੋ ਕਰਾ ਲਓ ਮੈਡੀਕਲ ਮੈਸੋ ਨੂੰ ਬਿਲਾ ਦੇ ਜੀਓ ਟੈਕੀਏ ਸੁਖਨਾ ਲਾ ਦੇ ਰੋਹਿਤ ਕੋਈ ਲਾ ਦੇ ਉਹ ਦਾਗ ਲਿਆ ਉਹ ਸ਼ਾਲਾ ਜੀ ਮੈਂ ਤੁਹਾਨੂੰ ਇਹਦੇ ਨਾਲ ਮੈਂ ਤੁਹਾਨੂੰ ਲੋਕ ਦਿਨ ਕਰੇ ਸਰ ਦਾ ਆਪਣੇ ਸਰ ਉਹ ਨੀ ਤੁਹਾਨੂੰ ਫਰਕ ਅਧਰੂਪਾ ਪਰ ਮਤਲਬ ਸਾਰੇ ਸਾਈਡੋਂ ਵੀਡੀਓ ਜਾਂ ਸਰ ਤੋਂ ਕਰਾਓ ਆ ਦੇ ਦੇਣਾ ਪ੍ਰੈਸ ਕਰਾ ਦੇ ਥੋੜੇ ਜਿਹੀ ਮੈਂ ਤਾਂ ਸਰ ਜਦੋਂ ਸਰ ਲੋਕ ਨੀ ਸਾਹਿਬ ਸਰ ਯਾਰ ਯਾਰ ਰੋਹਿਤ ਰੋਟਨ ਤੋਂ ਅਸੀਂ ਗੱਲ ਕਰ ਰਹੇ ਹਾਂ ਅਧਿਕਾਰ ਸਰ ਮੈਨੂੰ ਬਰੀਫ ਕਰ ਦਿਓ ਜੀ ਮਾਮਲਾ ਸਰ ਕਰਾਂਗੇ ਪਰ ਛੋਟਾ ਹੋਇਆ ਹੈ

ਅੱਜ ਜਿਹੜਾ ਸਵੇਰੇ 11:40 ਤੇ ਸੰਦੀਪ ਖਾਪਰ ਜਿਹੜਾ ਸਿਵਲ ਸੈਨਾ ਦਾ ਲੀਡਰ ਸੀਗਾ ਉਹਨਾਂ ਦੇ ਨਾਲ ਇਨਸੀਡੈਂਟ ਹੋਇਆ ਸੀਗਾ ਸਿਵਲ ਹਸਪੀਟਲ ਜਦੋਂ ਸਿਵਲ ਹਸਪੀਟਲ ਤੋਂ ਉੱਥੇ ਆ ਰਿਹਾ ਸੀਗਾ ਇੱਕ ਫੰਕਸ਼ਨ 'ਚ ਗਿਆ ਸੀਗਾ ਉਸ ਤੋਂ ਬਾਅਦ ਰਸਤੇ 'ਚ ਇਹਨਾਂ ਨੂੰ ਇਹ ਤਿੰਨ ਬੰਦੇ ਮਿਲੇ ਜਿਹੜਾ ਸਰਪਜੀਤ ਸਿੰਘ ਹੈ ਹਰਜੋਤ ਸਿੰਘ ਹੈ ਟੈਲ ਸਿੰਘ ਹੈ ਤੇ ਇਹਨਾਂ ਨੇ ਸਰ ਐਸ ਵੈਪਨ ਤੋਂ ਕਿਰਪਾਨ ਦੇ ਨਾਲ ਸੰਦੀਪ ਕਾਪੜ ਦੇ ਅਟੈਕ ਕੀਤਾ ਔਰ ਅਟੈਕ ਦੇ ਦੌਰਾਨ ਉਹ ਕਾਫੀ ਜ਼ਖਮੀ ਹੋਇਆ ਉਸ ਤੋਂ ਬਾਅਦ ਉਹਨਾਂ ਨੂੰ ਸਿਨੀਅਰ ਹਸਪੀਟਲ ਲੈ ਕੇ ਗਏ ਬਾਅਦ ਚ ਉਹਨਾਂ ਨੂੰ ਡੀਐਮਸੀ 'ਚ ਰੈਫਰ ਕੀਤਾ ਜਿੱਦਾਂ ਉੱਥੇ ਇਲਾਜ ਚੱਲ ਰਿਹਾ ਤੇ ਨਾ ਉਹ ਸਟੇਬਲ ਹੈਗਾ ਉਸ ਤੇ ਉਤੇ ਪੁਲਿਸ ਨੇ ਕਾਰਵਾਈ ਕਰਦੇ ਹੋਏ ਟੀਮਾਂ ਬਣਾਈਆਂ ਇੱਕ ਬਹੁਤ ਹੀ ਡੀਜੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਕਲੋਜ਼ ਕੋਆਰਡੀਨੇਸ਼ਨ ਵਿਦ ਅਦਰ ਡਿਸਟ੍ਰਿਕਟ ਅਖੰਨਾ ਫਤਿਹਗੜ ਸਾਹਿਬ ਉਹਨਾਂ ਨੇ ਇੱਕ ਜੁਆਇੰਟ ਟੀਮ ਆਸੀ ਬਣਾਈਆ ਔਰ ਇਹਨਾਂ ਦਾ ਪਿੱਛਾ ਕਰਦੇ ਹੋਏ ਤੇ ਫਾਈਨਲੀ ਫਤੇਗੜ ਸਾਹਿਬ ਨੇ ਫਤੇਗੜ ਸਾਹਿਬ ਦੀ ਟੀਮ ਨੇ ਇਹਨਾਂ ਨੂੰ ਉੱਥੇ ਅਰੈਸਟ ਕੀਤਾ ਤੇ ਕੁਝ ਦਿਨ ਪਹਿਲਾਂ ਤੋਂ ਹੁਣ ਸਾਹਮਣੇ ਇੱਥੇ ਲੈ ਕੇ ਤੇ ਅਰੈਸਟ ਬਾਰੇ ਐਸਐਸਪੀ ਜਿਹੜੀ ਹੈ ਫਤੇਗੜ ਸਾਹਿਬ ਹੈ ਉਹ ਤੋਂ ਮੈਂ ਥੋੜਾ ਬਰੀਫ ਕਰਨਗੀ ਸਰ ਮੋਟਿਵ ਕੀ ਸੀ ਐਸੇ ਦਾ ਬਿਲਕੁਲ ਥੋੜਾ ਰੈਸਟ ਵੀ ਹੈ ਹਿੰਦੀ ਵਿੱਚ ਵੀ ਬਤਾ ਦੇ ਜੀ ਕੋਈ ਗੱਲ ਨਹੀਂ ਆਪਾਂ 1 ਟੂ 1 ਕਰ ਲੈਂਦੇ ਜੀ ਅੱਜ ਜੀ ਜੋ ਲੁਧਿਆਣਾ ਦੀ ਵਾਰਦਾਤ ਸੀ ਉਹਦੇ ਬਾਰੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਮਾਨਯੋਗ ਸੀਪੀ ਸਾਹਿਬ ਲੁਧਿਆਣਾ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀ। ਅ ਇੱਕ ਮਾਨਨਟ ਆਪਰੇਸ਼ਨ ਇਹਦੇ ਵਿੱਚ ਸ਼ੁਰੂ ਕੀਤਾ ਗਿਆ ਜਿਹੜੇ ਅੱਜ ਦੇ ਦੋ ਕੂਸੀ ਉਹਨਾਂ ਨੂੰ ਲੱਭਣ ਦੇ ਲਈ ਫਤਿਹਗੜ੍ਹ ਸਾਹਿਬ ਦੇ ਵਿੱਚ ਗੁਰੂ ਬ੍ਰੰਦ ਸਾਹਿਬ ਯੂਨੀਵਰਸਿਟੀ ਦੇ ਜਿਹੜੇ ਨਾਲ ਸੜਕ ਜਾਂਦੀ ਹੈ ਉਹਦੇ ਨੇੜੇ ਨੇੜਲੇ ਇਲਾਕੇ ਤੋਂ ਸਾਡੇ ਕੋਲ ਇਨਫੋਰਮੇਸ਼ਨ ਸੀ ਜੁਆਇੰਟ ਰੇਡ ਦੇ ਵਿੱਚ ਲੁਧਿਆਣਾ ਪੁਲਿਸ ਅਤੇ ਫਤਿਹਗੜ ਸਾਹਿਬ ਪੁਲਿਸ ਵੱਲੋਂ ਜਿਹਦੇ ਵਿੱਚ ਡੀਐਸਪੀ ਸੁਖਨਾਥ ਸਿੰਘ ਤੇ ਸਾਡੇ ਦੋ ਇੰਸਪੈਕਟਰ ਤੇ ਸੀਆਈਏ ਚਾਰਜ ਉਸ ਟੀਮ ਦਾ ਹਿੱਸਾ ਸੀ ਉਹਨਾਂ ਨੇ ਮੌਕੇ ਤੋਂ ਇਹ ਦੋਨੋਂ ਅਕਿਊਜ਼ ਨੂੰ ਅਰੈਸਟ ਕੀਤਾ ਤੇ ਲੁਧਿਆਣਾ ਪੁਲਿਸ ਨੂੰ ਹੜਨ ਵਰਕ ਕੀਤਾ ਥੈਂਕ ਯੂ ਬਾਰੇ ਥੈਂਕ ਯੂ ਦੇਖੋ ਅਜੇ ਕੁਝ ਢੇਰ ਪਹਿਲਾਂ ਹੀ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਹੈ ਇਹਦੇ ਡਿਟੇਲ ਐਗਜ਼ਾਮਨ ਕਰਾਂਗੇ ਇੰਟਰੋਗੇਸ਼ਨ ਤੋਂ ਬਾਅਦ ਹੀ ਅਸੀਂ ਫਾਈਨਲ ਇਹਦਾ ਕੋਈ ਐਗਜ਼ੈਕਟ ਮੋਟਿਵ ਕੀ ਹੈ ਉਹਦੇ ਬਾਰੇ ਅਸੀਂ ਕਹਿ ਸਕਦੇ ਅਸੀਂ 올 ਐਂਗਲ ਤੋਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਨਹੀਂ ਬਿਲਕੁਲ ਇਹਨਾਂ ਨੇ ਨਿਹੰਗੀ ਹੈ ਇਹਨਾਂ ਨੇ ਬਾਣਾ ਮਤਲਬ ਇਹ ਨਹੀਂ ਹੈ ਕਿ ਕੋਈ ਕ੍ਰਾਈਮ ਕਰਨ ਵਾਸਤੇ ਪਾਇਆ ਇਹ ਨਿਹੰਗੀ ਹੈ ਅਸੀਂ ਇਹਨਾਂ ਦਾ ਪੁਰਾਣਾ ਜਿਹੜਾ ਸਾਰਾ ਰਿਕਾਰਡ ਹੈ ਉਹ ਉਹ ਨਿਕਲਵਾ ਰਹੇ ਹਾਂ ਤੋਂ ਤਈ ਵਾਰ ਅਸੀਂ ਕਹ ਰਹੇ ਕਿ ਆਫਟਰ ਡਿਟੇਲ ਇਨਵੈਸਟੀਗੇਸ਼ਨ ਹੀ ਅਸੀਂ ਐਗਜੈਕਟ ਕੋਈ ਮੋਟਿਵ ਜਾਂ ਕੋਈ ਰੀਜਨ ਹੈ ਉਹ ਅਸੀਂ ਐਗਜੈਕਟ ਬਤਾਵਾਂਗੇ ਇਹ ਇਹ ਬਾਪਾ ਬੁੱਢਾ ਦਲ ਦੋਨਾਂ ਨੇ ਦੱਸਿਆ ਕਿ ਇਹਨਾਂ ਨੇ ਉੱਥੇ ਇਹਨਾਂ ਨੇ ਹਜੇ ਦੱਸਿਆ ਕਿ ਬਾਬਾ ਬੁੱਢਾ ਦਲ ਅਸੀਂ ਉੱਥੇ ਅੰਮ੍ਰਿਤਸਰ ਆਏ ਬਟ ਪਿੱਛੇ ਜਿਹੜਾ ਆਪਣਾ ਛਾਵਣੀ ਹੈ ਜਿਹੜਾ ਏਰੀਆ ਹੈਗਾ ਉੱਥੇ ਇਹਨਾਂ ਦਾ ਇੱਕ ਜਿਹੜਾ ਹੈਗਾ ਛੋਟਾ ਜਿਹਾ ਗੁਰਦੁਆਰਾ ਸਾਹਿਬ ਆਏਗਾ ਉੱਥੇ ਮਤਲਬ ਰਹਿੰਦੇ ਨੇ ਜਿਹੜਾ ਮੋਤੀ ਨਗਰ ਮੋਤੀ ਨਗਰ ਛਾਵਾਂ ਟ੍ਰਾਂਸਪੋਰਟ ਨਗਰ ਮੋਤੀ ਨਗਰ ਇਹਦਾ ਨਾਮ ਵੀ ਹੈ ਜੀ ਦੇਖੋ ਪ੍ਰਾਇਮਰੀ ਅਭੀ ਕਿਉਂਕਿ ਹਜੇ ਤੱਕ ਅਸੀਂ ਡਿਟੇਲ ਪੁੱਛਤਾਛ ਨਹੀਂ ਕਰੀਏ ਕਿਉਂਕਿ 1 ਘੰਟੇ ਪਹਿਲਾਂ ਹੀ ਇਹਨਾਂ ਨੂੰ ਅਰੈਸਟ ਕੀਤਾ ਹੈਗਾ ਜਦੋਂ ਡਿਟੇਲ ਪੁੱਛਤਾਚ ਕਰਾਂਗੇ ਅਸੀਂ ਜਿਹੜਾ ਵੀ ਜਿਹੜਾ ਜਿੰਨੇ ਵੀ ਐਂਗਲ ਹੈਗੇ ਆ ਜਿਹੜਾ ਤੁਸੀਂ ਕਹਿ ਰਹੇ ਹੋ ਅਸੀਂ ਹਰ ਐਂਗਲ ਤੋਂ ਇਨਵੈਸਟੀਗੇਸ਼ਨ ਕਰਾਂਗੇ ਜੋ ਵੀ ਸਾਹਮਣੇ ਆਏਗਾ ਉਹ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ ਇਹਨਾਂ ਕੋਲ ਮਿਲਿਆ ਕੀ ਕੀ ਹੈ ਜੀ ਨਹੀਂ ਅਜੇ ਅਸੀਂ ਐਕਟਿਵਾ ਰਿਕਵਰ ਕੀਤੀ ਹੈ ਜਿਹੜੀ ਐਕਟਿਵਾ ਇਹ ਖੋਗੇ ਭੱਜੇ ਸੀਗੇ ਬਾਕੀ ਹਜੇ ਇੰਟਰੋਗੇਸ਼ਨ ਤੋਂ ਬਾਅਦ ਜਿਹੜਾ ਵੀ ਵੈਪਨ ਯੂਜ਼ ਹੋ ਉਹ ਬਾਅਦ ਹਾਂ ਉਹ ਆਇਡੈਂਟੀਫਾਈ ਹੋ ਗਿਆ ਟੈਲਸਿੰਗ ਅਜੇ ਉਹਦਾ ਟੈਲਸਿੰਗ ਦੱਸਿਆ ਜਾ ਰਿਹਾ ਉਹ ਸਰ ਇਹਨਾਂ ਨੂੰ ਮਾਰਨੈ ਸੀ ਕਿਉਂਕਿ ਜਿਵੇਂ ਉਹ ਸੇਵਾ ਨਿਕਲਦੇ ਤੇ ਇਹ ਵੀ ਦੇਖੋ ਪ੍ਰਾਈਮਾ ਫੇਸ ਪ੍ਰਾਈਮਾ ਫੇਸ ਪ੍ਰਾਈਮਾ ਫੇਸ ਇਸ ਮਤਲਬ ਇਹ ਨਾਦਾ ਇਹ ਸੀਗਾ ਕਿ ਬਈ ਸਡਨ ਐਂਡ ਪ੍ਰੋਵੋਕੇਸ਼ਨ ਵਿੱਚ ਅਸੀਂ ਉੱਥੇ ਮਿਲੇ ਬਟ ਅਸੀਂ ਕੋਈ ਵੀ ਥਿਊਰੀ ਤੋਂ ਪਹੁੰਚਣ ਤੋਂ ਪਹਿਲਾਂ ਡਿਟੇਲ ਇਨਵੈਸਟੀਗੇਸ਼ਨ ਅਸੀਂ ਕਰਨਾ ਚਾਹੀਦਾ ਹੈ ਨਹੀਂ ਮੈਂ ਕਹਿ ਰਿਹਾ ਸਕੂਟੀ ਤੇ ਪਹੁੰਚੇ ਜਿਹੜੀ ਸਕੂਟੀ ਤੇ ਹੀ ਨਹੀਂ ਅਸੀਂ ਰਸਤੇ ਕੋਈ ਦੇਖੋ ਇੱਡੇ ਨਾਕੇ ਲੱਭਦੇ ਨੇ ਲੁਧਿਆਣਾ ਪਹੁੰਚ ਨਹੀਂ ਦੇਰੀ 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 ਸੋ ਮੈਨੀ ਇਨਪੁਟ ਐਂਡ ਜਿੱਦੇ ਕਰਕੇ ਇਹ ਫੜੇ ਗਈ ਹੈ ਜਿਹੜਾ ਤੁਸੀਂ ਕਹਿ ਰਹੇ ਹੋ ਇਦਾਂ ਨਹੀਂ ਆਪਾਂ ਕਹਿ ਸਕਦੇ ਕਿਉਂਕਿ ਸਾਡੇ ਕੋਲੇ ਬਹੁਤ ਇਨਪੁਟ ਸੀਗਾ ਬਹੁਤ ਹੀ ਟੈਕਨੀਕਲ ਸਪੋਰਟ ਸਾਨੂੰ ਮਿਲੀ ਹੈ ਸਾਰੇ ਡਿਸਟ੍ਰਿਕਟਾਂ ਵੱਲੋਂ ਦੈਟਸ ਵਾਈ ਵੀ ਆਰ ਸਕਸੈਸਫੁਲੀ ਕੋਰਟ देम ਐਂਡ

ਅਨਫੋਰਚੂਨੇਟ ਇੰਸੀਡੈਂਟ ਹੈਗਾ ਐਂਡ ਤੁਸੀਂ ਦੇਖੋ ਸਿਕਿਉਰਟੀ ਇਹਦੇ ਨਾਲ ਮੌਕੇ 'ਤੇ ਵੀ ਸੀਗੀ ਬਾਦ ਐਕਸ਼ਨ ਰਿਐਕਸ਼ਨ ਦੀ ਹੈਗੀ ਹੈ ਜੇ ਬੈਟਰ ਉਹਦਾ ਜੇ ਉਹ ਰਿਐਕਟ ਕਰ ਦੇ ਕਿਉਂਕਿ ਕਾਨੂੰਨ ਉਹਨਾਂ ਨੂੰ ਸਾਰੇ ਅਧਿਕਾਰ ਦਿੰਦਾ ਹੈ 셀프 ਪ੍ਰੋਟੈਕਸ਼ਨ ਦੇ ਐਂਡ ਪ੍ਰੋਟੈਕਟਿਵ ਦੀ ਪ੍ਰੋਟੈਕਸ਼ਨ ਦੇ ਵੀ ਜੇ ਉਹ ਐਕਸ਼ਨ ਲੈ ਲੈਂਦਾ ਤਾਂ ਬਹੁਤ ਹੀ ਅੱਛਾ ਹੋ ਜਾਂਦਾ ਬਟ ਆਪਾਂ ਇਹ ਨਹੀਂ ਕਹਿ ਸਕਦੇ ਕਿ ਆਪਾਂ ਕਿਸੇ ਦੀ ਸਿਕਿਉਰਿਟੀ ਕਿਉਂਕਿ ਸਿਕਿਉਰਿਟੀ ਆਲਰੇਡੀ ਅਸੀਂ ਨੂੰ ਦਿੱਤੀ ਹੋਈ ਸੀ ਜਿਹੜੇ ਐਕਸ਼ਨ ਨਿਰਧਾਰਿਤ ਰਿਐਕਸ਼ਨ ਲੋਗੇ ਨਹੀਂ ਅਸੀਂ ਡਿਟੇਲ ਐਕਟਿਵ ਹੁੰਦਾ ਸ਼ਾਇਦ ਹਾਦਸਾ ਨਾ ਹੁੰਦਾ ਅਸੀਂ ਡਿਟੇਲ ਇਨਕੁਆਰੀ ਉਸਤੇ ਉੱਤੇ ਵਧਾਈ ਹੋਈ ਹੈ ਜੋ ਵੀ ਫੈਕਟ ਸਾਹਮਣੇ ਆਉਣਗੇ ਐਸ ਪਰ ਫੈਕਟ ਅਸੀਂ ਕਾਰਵਾਈ ਕਰਾਂਗੇ ਜ ਦੇਖਿਓ ਫਾਰਮੇਟਿਵ ਅਸਿਸਟਿਡ ਡਿਪਲੋਏਰ ਦੇ ਕਿ ਆਰ ਦੇ ਥਰੈਟ ਫਲਾਰਟ ਕਿ ਉਹ ਆਪਣਾ ਰੋਲ ਨਿਭਾ ਸਕਦਾ ਨਹੀਂ ਨਹੀਂ ਜੋ ਕਿਸੇ ਨੂੰ ਵੀ ਸਿਕਿਉਰਿਟੀ ਦਿੰਦੇ ਹੈ ਕੋਈ ਨਾ ਕੋਈ ਉਹਦੀ ਇਨਪੁਟ ਹੁੰਦੀ ਹੈ ਕੋਈ ਥ੍ਰੈਟ ਪਰਸੈਪਸ਼ਨ ਹੁੰਦੀ ਹੈ ਉਸਦੇ ਵਿਹਾਰ ਤੇ ਅਸੀਂ ਵਿਹਾਰ ਤੇ ਅਸੀਂ ਜੋ ਹੈ ਸਿਕਿਉਰਿਟੀ ਪ੍ਰੋਵਾਈਡ ਕਰਦੇ ਨਹੀਂ ਕੋਈ ਕੋਈ ਬੰਨੀ ਅਸੀਂ ਸਾਡੀ ਡਿਟੇਲ ਗੱਲ ਹੋ ਗਈ ਹੈ ਸਾਰੇ ਲੀਡਰਾਂ ਨਾਲ ਸਾਡੇ 6:30 ਵਜੇ ਮੈਂ ਡਿਟੇਲ ਮੀਟਿੰਗ ਕੀਤੀ ਹੈ ਕੋਈ ਇਹੋ ਜੀ ਗੱਲ ਨਹੀਂ ਹੈ ਉਹ ਪੁਲਿਸ ਦੇ ਨਾਲ ਬਿਲਕੁਲ ਨਾਲ ਹੈਗੇ ਕੋਆਪਰੇਟ ਕਰ ਰਹੇ ਪੁਲਿਸ ਦੇ ਨਾਲ ਮਤਲਬ ਕੋਆਪਰੇਟ ਕਰਕੇ ਉਹ ਚੱਲ ਰਹੀ ਹੈ ਕੋਈ ਬੰਮੀ ਐਂਡ ਫਾਈਨਲੀ ਅਸੀਂ ਇੱਕ ਵੀ ਗੱਲ ਨਹੀਂ ਗਾਲ ਦਿੱਤੀ ਨਹੀਂ ਨਹੀਂ ਕੋਈ ਅਭੀ ਉਹ ਆਪ ਤੁਹਾਨੂੰ ਬਰੀਫ ਕਰ ਰਹੇ ਜੀ ਕੋਈ ਇਹੋ ਜੀ ਗੱਲ ਨਹੀਂ ਹੈ ਅਸੀਂ ਇੱਕ ਵੀ ਕੀਤੀ ਪਹਿਲਾਂ ਜਾਂ ਸਾਡਾ ਪ੍ਰੋਗਰਾਮ ਦੇਖੋ ਮੈਂ ਉਹੀ ਕਹਿ ਰਹਾ ਨਾ ਜੀ ਇਤਨਾ ਡਿਟੇਲ ਤੇ ਤਾਂ ਅਸੀਂ ਅਜੇ ਪੁਸ਼ਤਾਸ਼ੀ ਨਹੀਂ ਕਰੀਏ ਬਿਕੋਜ਼ 1 ਘੰਟੇ ਪਹਿਲੇ ਅਸੀਂ ਇਹਨਾਂ ਨੂੰ ਅਰੈਸਟ ਕੀਤਾ ਹੈਗਾ ਸਰ ਗਵਰਨਮੈਂਟ ਸੈਂਕਚਨਰੀ ਇਨਵੈਸਟੀਗੇਸ਼ਨ ਕੋਈ ਟਾਈਮ ਐਨਲਿਸਿਸ ਨਹੀਂ नहीं नहीं अभी फिलहाल असी हर एंगल तो असी चेक कर रहे हैं जो भी एंगल सामने आए है वो थोड़े नाल सर ये फतेहगढ़ साहब सर किथे छुपे किथे होई सी साहब ये मैडम ने तुम गुशाए कि इंजीनियरिंग कॉलेज है और यूनिवर्सिटी हैगी असी इंजीनियरिंग कॉलेज नाल चल ਤਾਂ ਤੋਂ ਕਹਿ ਸਕਦੇ ਮੈਂ ਮੈਂ ਫਤਿਹ ਕਰ ਹਾਂ ਜੀ ਸਾਰੇ ਫੜੇ ਗਏ ਨੇ ਤਿੰਨੋ ਜੜੇ ਫੜੇ ਨਹੀਂ ਹਜੇ ਦੋ ਅਸੀਂ ਐਪਰੀਹੈਂਡ ਕੀਤੇ ਹੈ ਜੀ ਇੱਕ ਹਜੇ ਵੀ ਮਲਾ ਸਕੋਰ ਰਹਿਗਾ ਅਸੀਂ ਬਹੁਤ ਜਲਦੀ ਉਹ ਵੀ ਕਰਾਂਗੇ ਜਿਹੜਾ ਟੈਕਸੀ ਚਲਾਉਂਦਾ ਸੀ ਟੈਕਸੀਆਂ ਪਹਿਲੇ ਚਲਾਉਂਦਾ ਸੀਗਾ ਉਸ ਤੋਂ ਬਾਅਦ ਇਹ ਡੇਰੀ ਦੇ ਉੱਤੇ ਕਬਜ਼ਾ ਕੀਤਾ ਜਿਹੜਾ ਟਰਾਂਸਪੋਰਟ ਨਗਰ ਝੁੱਗੀਆਂ ਉੱਤੇ ਕਬਜ਼ਾ ਕੀਤਾ ਗਿਆ ਉਹਦੀ ਵੀ ਕੰਪਲੇਨ ਥਾੜਾ ਮੋਦੀ ਨਗਰ ਤੇ ਝੁੱਗੀਆਂ ਵਾਲੇ ਨੇ ਪਹਿਲੇ ਹੀ ਫੋਟੋਆਂ ਕੀਤਾ ਸੀਗਾ ਜਿਹੜੇ ਤੇ ਕਾਰਦਿਕ ਪੈਨਿਕ ਉਹ ਵੀ ਕੀਤੀ ਗਈ ਉਹ ਵੀ ਜਿਹੜਾ ਨਹੀਂ ਅਸੀਂ ਐਗਜ਼ਾਮਿਨ ਕਰ ਰਹੇ ਜੋ ਵੀ ਕੰਪਲੀਟ ਹੋ ਗਈ ਜੋ ਵੀ ਐਸ ਪਰ ਆਇਆ ਉਹ ਅਸੀਂ ਐਕਸ਼ਨ ਲਵ ਸਰ ਰਹਿਣੇ ਵਾਲੇ ਲੁਧਿਆਣੇ ਦੇ ਨੇ ਜੀ ਇਹ ਹਾਂ ਇਹ ਦੋ ਲੁਧਿਆਣੇ ਦੇ ਇੱਕ ਮਤਲਬ ਜੋ ਫੋਰੀ ਤੌਰ ਤੇ ਪਤਾ ਚੱਲੇ ਉਹ ਪਿੱਛੇ ਅਮਰਸਰ ਦਾ ਰਹਿਣ ਵਾਲਾ ਬਟ ਸਰ ਨਾਮ ਦੱਸ ਨਾ ਨਹੀਂ ਇਹਦਾ ਇੱਕ ਸਰਬਜੀਤ ਸਿੰਘ ਐਲਈਐਸ ਸਾਬਾ ਐਂਡ ਇੱਕ ਖਰਜੋਤ ਸਿੰਘ ਜੋਤਾ ਸਰ ਇਹ ਕੀ ਆ ਰਿਹਾ ਜੀ ਵੀਰੇ ਸਕਿਉਰਟੀ ਪਰਸਨ ਜਿਹਨੇ ਨਾਲ ਉਹ ਦੇਖਿਆ ਵੀ ਜਰਾ ਵੀਡੀਓ ਦੇ ਵਿੱਚ ਵੀ ਪ੍ਰਿਹਾਨ ਸਿੰਘ ਉਹਨੂੰ ਪਿੱਛਲੇ ਪਾਸੇ ਨੂੰ ਲੈ ਗਿਆ ਸਕਿਉਰਟੀ ਪਰਸਨ ਨੂੰ ਉਹ ਕੁਝ ਕਰ ਨਹੀਂ ਪੰਦਾ ਤਾਂ ਕਿ ਉਹਦੇ ਤੇ ਵੀ ਕੋਈ ਨਹੀਂ ਮੈਂ ਉਹੀ ਕਹਿ ਗਈ ਜੀ ਉਸਤੇ ਡਿਟੇਲ ਨਹੀਂ ਮੈਂ ਉਹਨੂੰ ਕੋਈ ਸ਼ੂਟ ਕਰਦਾ ਬਿਨਾਂ ਇਹ ਕੋਈ ਗੋਲੀ ਚਲਾਉਣ ਦਾ ਆਰਡਰ ਨਹੀਂ ਹੈਗਾ ਜੀ ਇਹ ਕਿੰਨੇ ਕੇ ਜੀ ਇਹ ਸ਼ਿਵਸ ਨਾਲੇ ਰੋਪ ਲਾ ਰਹੇ ਸੀ ਵੀ ਪੁਲਿਸ ਦੇ ਵੱਲੋਂ ਜਿਹੜੇ ਦਿੱਤੇ ਗਏ ਨੇ ਤੁਹਾਨੂੰ ਸਿਕਿਉਰਟੀ ਕੋਈ ਇਹਨਾਂ ਦਾ ਆਰਡਰ ਨਹੀਂ ਹੈਗਾ ਪ੍ਰੋਟੈਕਟਿਵ ਪ੍ਰੋਟੈਕਸ਼ਨ ਤਾਈਓਂ ਦੇਈ ਜਾਂਦੀ ਹੈ ਕਿ ਉਸਦੀ ਕੋਈ ਜਾਨ ਦਾ ਕੋਈ ਖਤਰਾ ਈਵਨ ਸੈਲਫ ਡਿਫੈਂਸ ਮੇ ਕਾਨੂੰਨ ਸਾਨੂੰ ਹਰ ਬੰਦੇ ਨੂੰ ਇਹ ਮਤਲਬ રાઈટ દૈનદ આ કે અસી સેલ્ફ પ્રોટેક્શન મે મતલબ કાનૂન દા એક જો વાજિબ ફોર્સ હે ઓ આપા યુઝ કર સકદે તો ઇનાનુ ભી હેગા એહોજી કોઈ ગલ નહી હે કે ગલત પરસેપ્શન હે કે આઈ ડોન્ટ થિંક સો કોઈ એહોજી કે કેસ દે વિકે તકબદની ભોત મે ન કે હોર ભી નહી નહી ફિલાહાલ જો પ્રાઈમા ફેસિસ હે તીન બંદે ઇનવોલ્વડ હેગે લેકિન મેં વહી કહે રહા કે અસી હર એંગલ તો એક્ઝામિન કર રહે હે જદો ડિટેલ અસી એક્ઝામિન કરાંગે ઇન્ટરોગેશન કરાંગે ઉસતો બાદ હી કુછ તາດ કો બાદ હી અસી ફાઇનલ કોઈ કન્ક્લુઝન تے પહોંચ سکસા શોર્ટ બ્રીફ અપ કર રહે હે હિન્દુ લીડર્સ ਇਸ ਸਿਚUATION ਤੋਂ ਬਾਅਦ ਵੀ ਅਸੀਂ ਆਲਰੇਡੀ ਜੋ ਟਾਈਮ ਟੂ ਟਾਈਮ ਕਰਦੇ ਰਹਿੰਦੇ ਹੈ ਹੈੱਡਕੁਆਰਟਰ ਤੋਂ ਵੀ ਸਾਡੇ ਕੋਲ ਹੀ ਇਨਸਟਰਕਸ਼ਨ ਆਉਂਦੀ ਹੈ ਅਸੀਂ ਟਾਈਮ ਟੂ ਟਾਈਮ ਕਰਦੇ ਰਹਿੰਦੇ ਅਸੀਂ ਜਦੋਂ ਇਹਨਾਂ ਨੂੰ ਫੜਿਆ ਇਹਨਾਂ ਦੇ ਮੋਬਾਈਲ ਵਗੈਰਾ ਅਸੀਂ ਰਿਕਵਰ ਕਰਤੇ ਉਹਦੀ ਫੋਰੈਂਸਿਕ ਜਿਹੜੀ ਹੈਗੀ ਹੈ ਸਾਈਬਰ ਫੋਰੈਂਸਿਕ ਤੋਂ ਉਸਦਾ ਪ੍ਰੋਪਰ ਐਨਾਲਾਈਜ਼ਿਸ ਕਰਾ ਕੇ ਜੋ ਵੀ ਡੂੰਘਾਈ ਨਾਲ ਜੋ ਵੀ ਇਨਵੈਸਟੀਗੇਸ਼ਨ ਆਊਗੀ ਦੈਨ ਉਹਦੇ ਤੁਹਾਡੇ ਸਰਕਾਰ ਨਾਲ ਕੋਈ ਇਨਪੁਟ ਹੋਵੇ ਤਾਂ ਨਹੀਂ ਫਿਲਹਾਲ ਤੋਂ ਸਰ ਸਦੀਪ ਸਾਹਿਬ ਨੇ ਕਿਸ ਸਟੇਟਮੈਂਟ ਦਿੱਤੀ ਸੀ ਕਿ ਉਹਨਾਂ ਨੇ ਕਿਹਾ ਕਿ ਮੈਂ ਮਹੀਨੇ ਪਹਿਲਾਂ ਕਮਿਸ਼ਨ ਨੂੰ ਦਿਹਾੜਾ ਦੱਸਤਾ ਸੀ ਮੈਂ ਤੇ ਹਮਲਾ ਹੋਣਾ ਯਾਰ ਪਰ ਧਿਆਨ ਨਹੀਂ ਦਿੱਤਾ ਗਿਆ ਮੇਰੇ ਵੱਲ ਜਿਹਦੇ ਕਰਕੇ ਹੁਣ ਮੇਰੇ ਤੇ ਹਮਲਾ ਹੋਇਆ ਨਹੀਂ ਅਸੀਂ ਮੈਂ ਉਹੀ ਕਹਿ ਰਿਹਾ ਤਾਂ ਜੀ ਜਦੋਂ ਇਹ ਐਕਟੀਵਾ ਚਲਾ ਰਿਹਾ ਸੀ ਉਹਦੇ ਪਿੱਛੇ ਗਨਮੈਨ ਬੈਠਾ ਸੀਗਾ ਐਂਡ ਫਿਰ ਵੀ ਇਹ ਇਨਸੀਡੈਂਟ ਹੋਇਆ ਤਾਂ ਮੈਂ ਇਹ ਕਹਿ ਸਕਦਾ ਬੜਾ ਅਨਫੋਰਚੂਨੇਟ ਹੈ ਮੈਂ ਤੁਹਾਡਾ ਨਾਮ ਲਿਖ ਕੇ ਤੁਹਾਨੂੰ ਓਪਨਲੀ ਰਿਸਪੋਨਸੀਬਲ ਠਹਿਰਾਇਆ ਦੂ ਯੂ ਟੇਕ ਥਿਸ ਰਿਸਪੋਨਸੀਬਿਲਟੀ ਨਹੀਂ ਜੀ ਬਿਲਕੁਲ ਅਸੀਂ ਤਾਂ ਕਿਸੇ ਵੀ ਜ਼ਿੰਮੇਵਾਰੀ ਤੇ ਭਜਣ ਵਾਲੇ ਨਹੀਂ ਹੈਗੇ ਬਿਕੋਜ਼ ਅਸੀਂ ਪਾਰਟ ਆਫ ਪੰਜਾਬ ਪੁਲਿਸ ਹੈ ਐਂਡ ਪੰਜਾਬ ਪੁਲਿਸ ਨੂੰ ਜਦੋਂ ਵੀ ਕੋਈ ਚੁਣੌਤੀ ਮਿਲੀ ਹੈ ਉਹਨੇ ਬਖੂਬੀ ਉਹਦਾ ਸਾਹਮਣਾ ਕੀਤਾ ਔਰ ਉਸਨੇ ਜਿੱਤ ਹਾਸਿਲ ਕੀਤੀ ਤਾਂ ਇਹਨਾਂ ਦੀ ਉਮਰਦਾਰੀ ਬੰਨੀਆਂ ਨਹੀਂ ਨੈਗਰਮ ਹੋਵੇ ਜੀ ਉਹ ਅਸੀਂ ਚੈੱਕ ਕਰਕੇ ਦੱਸਾਂਗੇ नहीं मैं वही कह रहा जी उस पर एक डिटेल इंक्वायरी ऐसी बैठाई है इंक्वायरी तो बाद सारे फैक्ट चेक करके डन भी मिलते थैंक यू थैंक यू